ਹਾਂਜੀ ਕਰਨ ਜੀ, ਖਾਣਾ ਖਾ ਲਿਆ ਤੁਸੀਂ? पंडित जी, आपकी शादी हो गई ना? आपकी शादी हो गई? ਮੈਂ ਵਿੱਚ ਵਿੱਚ ਸਵਾਲ ਕਿਹੋ ਜਿਹੇ ਪੁੱਛਦੇ ਆ, ਹੈ ਨਾ? ਫਿਰ ਹੁਣ ਕਿਆ ਕਰੀਏ ਜੀ, ਕਈ ਵਾਰ ਹੁਣ ਇਸ ਤਰ੍ਹਾਂ ਨਹੀਂ ਸਪੋਰਟ ਕਰਦੇ। ਆਂਦੇ ਹੈਗੇ ਆ ਸਪੋਰਟ, ਥੋੜ੍ਹੀ ਥੋੜ੍ਹੀ ਦੇਰ ਬੈਠ ਜਾਂਦੇ ਹੈਗੇ, ਪਰ ਉਹ ਜ਼ਿਆਦਾ ਦੇਰ ਨਹੀਂ ਬੈਠਦੇ ਹੈਗੇ। ਚਲੋ, ਇੱਦਾਂ ਪਰਵਿੰਦਰ ਵੀਰ ਜੀ ਨਹੀਂ ਹੁੰਦੇ ਹੈਗੇ, ਹੋਰ ਵੀ ਥੋੜ੍ਹੇ ਬਹੁਤੇ ਆ ਜਾਂਦੇ ਕਈ ਵਾਰ। ਚਲੋ ਹੁਣ ਹਰ ਇੱਕ ਨੂੰ ਕੰਮ ਹੁੰਦਾ, ਫਿਰ ਚਲੇ ਜਾਂਦੇ ਹੈਗੇ। ਫਿਰ ਤੁਹਾਨੂੰ ਪਤਾ ਹੀ ਹੈ, ਹੈ ਨਾ, ਕੰਮ ਵਾਲੇ ਕਿਸੇ ਵੇਲੇ ਵੀ ਅਗਲੇ ਨੇ ਨੀਂਦ ਵੀ ਪੂਰੀ ਕਰਨੀ ਹੁੰਦੀ ਹੈਗੀ। ਚਲੋ, ਜਿੰਨਾ ਕੁ ਕੋਈ ਆਪਾਂ ਨੂੰ ਸਪੋਰਟ ਕਰਦਾ, ਵਧੀਆ ਹੀ ਹੈ, ਹੈ ਨਾ। ਮੈਂ ਵੀ ਇੱਕ ਕੋਸ਼ਿਸ਼ ਕਰ ਰਹੀ ਹੈਗੀ ਬਸ ਵੀ ਚਲੋ ਆਪਣਾ ਘਰ ਪਰਿਵਾਰ ਥੋੜ੍ਹਾ ਜਿਹਾ, ਪਰ ਇਸ ਤਰ੍ਹਾਂ ਨਾ ਮੇਰਾ ਵੀ ਇੱਕ ਦੂਜਾ ਚੈਨਲ ਤਾ, ਉਹਦੇ ਪਰ ਨਾ ਮੈਨੂੰ ਮਤਲਬ ਇੱਕ ਇੱਧਰ ਆਂਢੀ ਗੁਆਂਢੀ ਹੁੰਦੇ ਆ, ਉਹਨਾਂ ਦੇ ਕੋਲ ਵੀ ਹੈਗਾ। ਮੈਂ ਦਰਅਸਲ ਮੈਂ ਚੈਨਲ ਨੂੰ ਦੱਸਤਾ ਪਹਿਲਾਂ ਵੀ ਹੈਗਾ ਮੇਰਾ ਚੈਨਲ ਖੋਲ, ਮੈਨੂੰ ਦੱਸਣਾ ਨਹੀਂ ਚਾਹੀਦਾ ਤਾ। ਠੀਕ ਹੈ ਜੀ। ਮੇਰੇ ਨਾ ਰਿਸ਼ਤੇਦਾਰਾਂ ਕੋਲ, ਸਾਰਿਆਂ ਕੋਲ ਉਹ ਮਤਲਬ ਸਬਸਕ੍ਰਾਈਬ ਕਰਿਆ ਹੋਇਆ ਚੈਨਲ, ਪਰ ਉਹ ਬੈਡ ਜਿਹੇ ਕਮੈਂਟ ਕਰਦੇ ਹੈਗੇ ਕੁਛ ਵੀ। ਦੇਖੋ, ਆਪਣੇ ਜੋ ਘਰ ਦੇ ਵਿੱਚ ਹੈਗਾ ਆਪਾਂ ਉਹੀ ਦਿਖਾਉਣਾ ਹੈ, ਹੈ ਨਾ, ਜੋ ਆਪਣੇ ਘਰ ਦੇ ਵਿੱਚ ਹੈਗਾ। ਪਰ ਉਹ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਮਤਲਬ ਇਹਨਾਂ ਦੀ ਸੋਚ ਤੀ। ਫਿਰ ਮੈਨੂੰ ਉਹ ਮੇਰਾ ਦਿਲ ਨਹੀਂ ਤਾ ਕਰਦਾ ਹੈਗਾ, ਮੇਰਾ ਮਨ ਉਹਦੇ ਨਾਲ ਦੁਖੀ ਹੁੰਦਾ ਤਾ। ਇਸ ਕਰਕੇ ਫਿਰ ਮੈਂ ਨਵਾਂ ਚੈਨਲ ਖੋਲ੍ਹ ਲਿਆ ਦੁਬਾਰਾ। ਫਿਰ ਮੈਂ ਉਹ ਚੈਨਲ ਨੂੰ ਚਲਾਉਂਦੀ ਨਹੀਂ ਹੈਗੀ, ਮਤਲਬ ਕਦੀ ਕਦੀ ਕੋਈ ਕੋਈ ਵੀਡੀਓ ਪਾ ਦਿੰਦੀ ਹੈਗੀ। ਵੈਸੇ ਨੀਚੇ ਹੀ ਚੈਨਲ, ਜ਼ਿਆਦਾ ਉਹ ਨਹੀਂ ਹੈਗਾ। ਇਹ ਤਾਂ ਇੱਕ ਨਵਾਂ ਚੈਨਲ ਇਸੀ ਕਰਕੇ ਖੋਲ੍ਹਿਆ ਮੈਂ। ਕਦੇ ਕਦੇ ਮਤਲਬ ਹਫ਼ਤੇ ਦੋ ਹਫ਼ਤੇ ਵਿੱਚ ਇੱਕ ਵੀਡੀਓ ਪਾ ਦਿੰਦੇ ਉਹਦੇ ਪਰ, ਪਰ ਉਹਦੇ ਪਰ ਨੈਗੇਟਿਵਿਟੀ ਬਹੁਤ ਹੈ, ਬਹੁਤ ਗਲਤ ਗਲਤ ਕਮੈਂਟ ਆਉਂਦੇ ਨੇ ਉਸਕੇ ਉੱਪਰ।
ਜਦ ਕਿ ਆਪਣਾ ਕੋਈ ਇਹੋ ਜਿਹਾ ਉਹ ਨਹੀਂ ਹੈਗਾ। ਜੇ ਤੁਸੀਂ ਹੈਗੇ ਆ, ਫਿਰ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ, ਜੋ ਆਪਣਾ ਪਰਿਵਾਰ ਨਵਾਂ, ਇੰਨੀ ਅੱਛੀ ਅੱਛੀ ਫੈਮਿਲੀ ਹੈਗੀ ਹੈ, ਹਨਾ। ਅਮਨ ਦੀਦੀ ਵੈਸੇ ਵੀ ਬਹੁਤ ਅੱਛੇ ਹੈਗੇ। Thank you ਜੀ, thank you. ਇਸ ਤੇ ਨਹੀਂ ਬੋਲਦੇ ਹੈਗੇ, ਜਿਹੜਾ ਮੇਰਾ ਦੂਜਾ ਚੈਨਲ ਹੁੰਦਾ ਉਸ ਤੇ ਮੈਨੂੰ ਬਹੁਤ ਬੈਡ ਕਮੈਂਟ ਆਉਂਦੇ ਤੇ। ਅੱਛਾ, ਠੀਕ ਹੈ, ਠੀਕ ਹੀ ਚਾਹੀਦੇ ਆ ਜੀ, ਠੀਕ ਚਾਹੀਦੇ ਆ। ਤੁਸੀਂ ਆਪਣੀ ਫੈਮਿਲੀ ਨਾਲ ਰਹਿੰਦੇ ਹੋ? ਠੀਕ ਲੱਗਦੀ ਹੈ। ਠੀਕ ਹੈ ਹੁਣ। ਹਰੀ ਮਿਰਚ ਹੈ। ਮੈਂ ਕਿਹਾ ਹੁਣ ਠੀਕ ਹੈ। ਅੱਛਾ। ਹਾਂਜੀ, ਦੀਦੀ ਦੱਸ ਰਹੇ ਤੇ ਨਾ, ਅਮਨ ਦੀਦੀ ਦੱਸਦੇ ਤੇ ਵੀ ਤੁਸੀਂ ਮਲੇਸ਼ੀਆ 'ਚ ਰਹਿੰਦੇ ਹੈ ਨਾ, ਔਰ ਫੈਮਿਲੀ ਨਾਲ ਨਹੀਂ ਰਹਿੰਦੇ ਹੈਗੇ? ਫੈਮਿਲੀ ਤੁਹਾਡੇ ਨਾਲ ਹੀ ਆਪਣੇ ਇੱਧਰ ਰਹਿੰਦੀ ਹੈ?